ਕਰ ਦੇ ਵਿੱਚ ਨਾ ਤਾਂ ਇਸ ਵੇਲੇ ਲਾਈਟ ਹੈ ਤੇ ਬਾਹਰ ਘਰ ਦੇ ਬਾਹਰ ਪਾਣੀ ਭਰਿਆ ਹੋਇਆ ਤਾਂ ਸਭ ਤੋਂ ਪਹਿਲਾਂ ਸਾਨੂੰ ਆਿਆਂ ਨੂੰ ਚਾਹ ਨਾਲ ਬਿਸਕਟ ਮਿਲੇ ਨੇ ਪੰਜਾਬ ਦਾ ਅਸਲ ਕਰਦਾਰ ਹੈ ਪੰਜਾਬ ਦਾ ਅਸਲ ਸਰੂਪ ਇਹ ਆ ਵੇਖਣ ਨੂੰ ਬਾਈ ਦੇ ਘਰ ਦੇ ਹਾਲਾਤ ਬੇਅਦਬੰਦੇ ਨੇ ਘਰ ਦੇ ਵਿੱਚ ਲਗਭਗ 4 ਤੋਂ 5 ਦਿਨ ਤੋਂ ਲਾਈਟ ਨਹੀਂ ਹੈਗੀ ਘਰ ਦੇ ਵਿੱਚ ਬੁਰੀ ਹਾਲ ਨੇ ਤੇ ਘਰ ਦੇ ਹਾਲਾਤ ਮੈਂ ਕਹੂੰਗਾ ਅਗਰ ਲਾਈਟ ਨਾ ਤੁਹਾਨੂੰ ਦਿਖਾਈਏ ਤਾਂ ਬਹੁਤ ਮੰਦੇ ਨੇ ਘਰ ਦੇ ਨੀਵਾ ਦੇ नीचे ਪਾਣੀ ਘੁੰਮ ਚੁੱਕਿਆ ਹੈ ਤਾਂ ਲਗਾਤਾਰ ਤੁਹਾਨੂੰ ਦਿਖਾਉਣਾ ਕੀ ਕਰਦੀਆਂ ਨੀਵਾ ਦੇ ਹੇਠਾਂ ਦੇ ਹਾਲਾਤ ਦੇਖੋ ਨਾ ਘਰ ਦੇ ਵਿੱਚ ਆ ਦੇਖੋ ਕਿਵੇਂ ਘਰ ਘਾਰੇ ਡਿੱਗਣ ਦੀ ਕਕਾਰ ਤੇ ਆ ਪਰ ਬਾਈ ਜੀ ਕਹਿੰਦੇ ਆਓ ਪਹਿਲਾਂ ਚਾਹ ਪੀਓ ਇਹ ਪੰਜਾਬੀਆਂ ਦਾ ਕਰਦਾਰ ਹੈ ਦੇਖੋ ਨੀਵਾ ਦੇ ਨੀਹੇ ਸਾਰੀ ਜਗ੍ਹਾ ਪਾਣੀ ਘੁੰਮ ਚੁੱਕਿਆ ਤਾਂ ਬੁਰੀ ਹਾਲਾਤਾਂ ਦੇ ਵਿੱਚ ਇਸ ਵੇਲੇ ਬਾਈ ਜੀ ਯੂਨੀ ਨੇ ਪਰ ਬਾਈ ਕਹਿੰਦਾ ਪਹਿਲਾਂ ਚਾਹ ਪੀਓ ਆ ਕੇ ਤਾਂ ਦੇਖੋ ਘਰ ਦਾ ਸਮਾਨ ਸਾਰਾ ਚੱਕ ਚੱਕ ਕੇ ਉੱਪਰ ਪਹਚਾਤਾ ਘਰ ਦੇ ਵਿੱਚ ਖਾਣ ਨੂੰ ਕੁਝ ਨਹੀਂ ਹੈਗਾ ਬੁਰੇ ਹਾਲਾਤ ਨੇ ਪਰ ਫਿਰ ਵੀ ਜੇ ਗੱਲ ਕਰੀ ਜਾਵੇ ਤਾਂ ਇਸ ਵੇਲੇ ਬਾਈ ਜੀ ਕਹਿੰਦੇ ਪਹਿਲਾਂ ਆ ਕੇ ਚਾਹ ਪੀਓ ਬਾਈ ਉਹਨਾਂ ਨਾਲ ਗੱਲ ਕਰ ਲੈਣਾ ਇੱਕ ਵਾਰ ਬਾਈ ਜੀ ਆਉਂਗੇ ਇੱਕ ਮਿੰਟ ਆ ਗੱਲਬਾਤ ਕਰ ਲੈਣੇ ਬਾਹਰ ਬਹੁਤ ਹਾਲਾਤ ਮੰਦੇ ਨੇ ਬਾਈ ਜੀ ਆਉਂਗੇ ਇੱਕ ਮਿੰਟ ਤੁਸੀਂ ਤਾਂ ਦੇਖੋ ਬਾਹਰ ਦੇਖੋ ਬਾਈ ਆਇਓ ਭਾਈ ਸਾਹਿਬ ਆਓ ਤਾਂ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਨੇ ਇੱਕ ਵਾਰ ਦੇਖੋ ਬਾਹਰ ਬਹੁਤ بارش ਤੇਜ਼ ਹੋ ਰਹੀ ਹੈ ਅੰਦਰ ਤੇ ਜੀ ਬਾਈ ਜੀ ਭਾਈ ਕਰਤਾ ਬਹੁਤ ਮੁਸੀਬਤ ਹੈ ਬਹੁਤ ਔਖਾ ਹੈ ਘਰ ਪਰ ਤੁਸੀਂ ਆਇਆਂ ਨੂੰ ਸਾਨੂੰ ਪਹਿਲਾਂ ਚਾਹ ਪੁੱਛੀ ਆ ਬਿਸਕਟਾਂ ਨਾਲ ਉਹ ਵੀ ਭਾਜੀ ਤੁਸੀਂ ਇੰਨੀ ਦੂਰੋਂ ਚੱਲ ਕੇ ਆ ਰਹੇ ਹੋ ਹਨਾ ਤੇ ਪਾਣੀ ਵੀ ਹਰ ਕੋਈ ਲੈ ਲੈਿੰਦਾ ਕਿਤੋਂ ਹਨਾ ਐ ਵੇਲੇ ਕਿਤੋਂ ਚਾਹ ਨਹੀਂ ਲੱਭਣੀ ਤੇ ਬਾਰਿਸ਼ ਉਤੋਂ ਹੋ ਰਹੀ ਹੈ ਤੇ ਜੇ ਤੁਸੀਂ ਹਾਦੀ ਕਰਤੀ ਕਹਿੰਦੇ ਭਾਈ ਜੀ ਰੋਟੀ ਵਾਲੇ ਕਿੰਨੇ ਬੰਦੇ ਆ ਨਹੀਂ ਨਹੀਂ ਭਾਈ ਜੀ ਜ਼ਰੂਰ ਸਾਡੀ ਇਹ ਅ ਰਿਸਪੋਨਸੀਬਿਲਟੀ ਅਗੇ ਤੂੰ ਹੀ ਸਾਡੇ ਕੋਲ ਆਏ ਜੇ ਸਾਡਾ ਤੁਹਾਨੂੰ ਪੁੱਛਣਾ ਫਰਜ਼ ਬੰਦਾ ਹੈ ਪਰ ਭਾਈ ਜੀ ਤੁਸੀਂ ਤਾਂ ਆਪ ਮੁਸੀਬਤ ਚੋਂ ਭਾਈ ਜੀ ਮੁਸੀਬਤ ਤੇ ਚਲੋ ਜਿਹੜੀ ਪਈ ਆ ਹੁਣ ਕਟਣੀ ਤੇ ਪੈਣੀ ਆ ਪਰ ਜਿੱਦਾਂ ਅਸੀਂ ਪਹਿਲਾਂ ਰਹਿਨੇ ਆ ਉਤਨਾ ਹੀ ਰਾਵਾਂਗੇ ਤੇ ਵਧੀਆ ਰਾਵਾਂਗੇ ਕਿਉਂਕਿ ਟੈਨਸ਼ਨ ਲਿਆ ਨਾ ਤਾਂ ਸਾਡਾ ਨੁਕਸਾਨ ਵਾਪਸ ਹੋ ਜਾਣਾ ਤੇ ਨਾ ਅਸੀਂ ਫੇਰ ਹਨਾ ਸਟੇਬਲ ਹੋ ਜਾਣਾ ਚਲੋ ਸਟੇਬਲ ਹੋਣ ਦਾ ਟਾਈਮ ਤੇ ਲੱਗਣਾ ਹੀ ਆ ਪਰ ਇਹ ਆ ਵੀ ਆਪਾਂ ਨੇਚਰ ਜਿਹੜਾ ਆਪਾਂ ਕੋਈ ਪੰਜਾਬੀ ਚੜਦੀ ਕਲਾ ਜੀ ਹਾਂਜੀ ਚੜਦੀ ਕਲਾ ਹੈ ਚੜਦੀ ਕਲਾ ਜੀ ਰਹਿਣਗੀ ਤਾਂ ਬਿਲਕੁਲ ਇਹ ਦੇਖੋ ਕਿ ਕਿਸ ਤਰ੍ਹਾਂ ਬਾਈਓ ਨੇ ਕਹਿੰਦੇ ਟੈਨਸ਼ਨ ਲੈਣ ਨਾਲ ਹੋਣਾ ਕੀ ਹੈ ਹਾਲਾਤ ਬਹੁਤ ਮੰਦੇ ਨੇ ਪਰ ਫਿਰਾਲ ਕਹਿੰਦੇ ਤੁਸੀਂ ਇੰਨੀ ਦੂਰੋਂ ਆਏ ਹੋ ਤਾਂ ਦੇਖੋ ਬਹੁਤ ਕਰਦੇ ਹਾਲਾਤ ਦੇਖੋ ਇਹ ਦਵਾਈਆਂ ਰੱਖੀਆਂ ਹੋਈਆਂ ਕਿੰਨਾ ਮੁਸ਼ਕਿਲ ਹੈ ਕੱਪੜੇ ਕੱਢ ਕੇ ਬਾਹਰ ਰੱਖੇ ਪਏ ਨੇ ਬਹੁਤ ਤਰਸੀਓਗ ਹਾਲਾਤ ਨੇ ਪਰ ਪੰਜਾਬੀਆਂ ਦਾ ਇਹ ਕਰਦਾਰ ਹੈ ਪੰਜਾਬੀਆਂ ਦਾ ਇਹ ਕੈਰੈਕਟਰ ਹੈ ਹਰ ਹਾਲਾਤ ਦੇ ਵਿੱਚ ਖੁਸ਼ ਰਹਿਣਾ ਧੰਨਵਾਦ